ਦੇਖੋ, ਪੰਜਾਬ ਦੀ ਤੇ ਫਿਤਰਤ ਹੈ, ਪੰਜਾਬ ਦੇ ਵਿੱਚ ਇਤਿਹਾਸ ਹੈ। ਪੋਰਸ ਨੇ ਸਿਕੰਦਰ ਨੂੰ ਕਿਹਾ ਹਾਰਨ ਤੋਂ ਬਾਅਦ ਵੀ, ਜਦੋਂ ਉਹਨੇ ਕਿਹਾ ਵੀ ਤੇਰੇ ਨਾਲ ਕਿਹੋ ਜਿਹਾ ਵਰਤਾਓ ਕਰੇ, ਕਹਿੰਦਾ ਜਿਹੜਾ ਇੱਕ ਰਾਜਾ ਦੂਜੇ ਰਾਜੇ ਨਾਲ ਕਰਦਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਤਾਂ ਸਿਰ ਦੇਣਾ ਜਾਣਦੇ ਹਾਂ ਅਸੀਂ, ਫਿਰ ਵੀ ਅਸੀਂ ਇਨਸਾਫ ਵਾਸਤੇ ਖੜ੍ਹਦੇ ਹਾਂ। ਇੱਕ ਨਿਹੰਗ ਸਿੰਘ ਜਾ ਕੇ ਉੱਥੇ ਧਰਨੇ ਦੇ ਵਿੱਚ ਖੜ੍ਹ ਜਾਂਦਾ, ਕਹਿੰਦਾ ਆ ਕੇ ਦਿਖਾਓ ਇਹਨਾਂ ਨੂੰ ਕੁਛ, ਜਦ ਇਹਨਾਂ ਨੇ ਸ਼ਹੀਨ ਬਾਗ ਦਾ ਧਰਨਾ ਸੀ। ਇਹ ਇਹ ਵੱਡੀ ਗੱਲ ਸੀ। ਰੋਹਿੰਗਿਆਂ ਨੂੰ ਅਸੀਂ ਭੋਜਨ ਦਿੰਦੇ ਹਾਂ, ਲੰਗਰ ਛਕਾਉਂਦੇ ਹਾਂ। ਇੱਥੇ ਹਰਿਆਣੇ 'ਚ ਜ਼ਿਆਦਾ ਕਿਸਾਨ ਜਾ ਰਹੇ ਸੀ, ਜਿਹਨੀ ਪੁਲਿਸ ਨੇ ਲਾਠੀਆਂ ਮਾਰੀਆਂ ਸੀ ਉਸੇ ਪੁਲਿਸ ਨੂੰ ਲੰਗਰ ਛਕਾਇਆ ਸੀ ਜਿਹਨੇ ਟੀਅਰ ਗੈਸ ਛੱਡ ਛੱਡੇ ਸੀ। ਪੰਜਾਬੀ ਇਸ ਗੱਲ ਦੇ ਝੰਡਾ ਬਰਦਾਰ ਨੇ ਕਿ ਅਣਖ ਕਿਸੇ ਦੀ ਵੀ ਨਹੀਂ ਜਾਣੀ ਚਾਹੀਦੀ। ਜਿਹੜੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਹੈ, ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਪੱਤ ਹਰੇਕ ਦੀ ਬਚਣੀ ਚਾਹੀਦੀ ਹੈ, ਪੱਤ ਬਚਾ ਕੇ ਲੜਨਾ ਤੇ ਪੱਤ ਬਚਾ ਕੇ ਲੜਨਾ ਤੇ ਫਿਰ ਪੰਜਾਬੀਆਂ ਦਾ ਇਹ ਕੰਮ ਹੈ। ਵੀਹ ਬਾਈ ਸਾਲ ਲੜਾਈ ਲਗਾਤਾਰ ਚੱਲਣੀ, ਔਰ ਉਸ ਔਰਤ ਦੀ ਜਿਹਦਾ ਐਡਾ ਵੱਡਾ ਰੇਪ ਕਰਕੇ, ਗੈਂਗ ਰੇਪ ਕਰਕੇ ਘਰ ਦੇ ਗਿਆਰਾਂ ਬੰਦੇ ਮਾਰਤੇ ਹੋਣ, ਕਤਲ ਕਰ ਦਿੱਤੇ ਗਏ ਹੋਣ। ਮੈਂ ਤਾਂ ਨਤਮਸਤਕ ਹੋਣਾ ਉਸ ਔਰਤ ਨੂੰ ਜਿਹਨੇ ਇਨਸਾਫ ਦਾ ਝੰਡਾ ਜਿਹੜਾ ਇਨਸਾਫ ਲੈਣ ਵਾਸਤੇ ਝੰਡਾ ਆਪਦਾ ਬੁਲੰਦ ਰੱਖਿਆ। ਉਹ ਤਾਂ ਜਿਹੜਾ ਉਹ ਕੁੜੀ ਦਾ ਕਤਲ ਹੋਇਆ ਸੀ, ਰੇਪ ਕਰਕੇ ਮਾਰੀ ਗਈ ਸੀ ਯੂਪੀ ਦੇ ਵਿੱਚ, ਉਹਦਾ ਵੀ ਇਹੀ ਕੁਛ ਕਰਿਆ ਸੀ। ਉਹਦੇ ਰੇਪਿਸਟਾਂ ਦੇ ਵੀ ਗਲ 'ਚ ਹਾਰ ਪਾਏ ਗਏ ਸੀ। ਸੋ ਰੇਪਿਸਟਾਂ ਦੇ ਗਲ 'ਚ ਹਾਰ ਪਾਣੇ, ਕਾਤਲਾਂ ਦੇ ਗਲ 'ਚ ਹਾਰ ਪਾਣੇ ਅਤੇ ਦੂਜਿਆਂ ਨੂੰ ਝੂਠੇ ਕਾਤਲ ਠਹਿਰਾ ਦੇਣਾ, ਇਹ ਤਾਂ ਇੱਕ ਖਾਸ ਜਿਹੜੀ ਰਾਜ ਕਰਦੀ ਪਾਰਟੀ ਹੈ ਇਹਦੇ ਵਾਸਤੇ ਸੌਖੇ ਕੰਮ ਨੇ। ਹੋਰ ਵੀ ਕਈ ਪਾਰਟੀਆਂ ਇੱਦਾਂ ਕਰਦੀਆਂ ਨੇ ਕਿ ਸਾਡੇ ਇੱਕ ਸੁਪਰੀਮ ਕੋਰਟ ਦੇ ਜੱਜ ਸਾਹਿਬ ਰਿਟਾਇਰ ਹੋਏ, ਉਹਨਾਂ ਕਿਹਾ ਮੈਂ ਤਾਂ ਆਪਦੀ ਆਤਮਾ ਨਾਲ ਫੈਸਲੇ ਕਰਦਾ, ਸਾਡੇ ਸੰਵਿਧਾਨ 'ਚ ਆਤਮਾ ਨਾਲ ਫੈਸਲਾ ਨਹੀਂ ਹੋ ਸਕਦਾ।
ਬਿਲਕਿਸ ਬਾਨੋ ਬਿਲਕਿਸ ਬਾਨੋ ਲਗਾਤਾਰ ਹੀ ਪਿਛਲੇ ਦੋ ਤਿੰਨ ਸਾਲਾਂ ਤੋਂ ਚਰਚਾ ਵਿੱਚ ਸਨ, ਕਿਉਂਕਿ ਉਹਨਾਂ ਦੇ ਉੱਤੇ ਜੋ ਤਸ਼ੱਦਦ ਹੋਏ ਸਨ ਉਸ ਨੂੰ ਲੈ ਕੇ ਗਿਆਰਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ ਸੀ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਗੁਜਰਾਤ ਵੱਲੋਂ ਉਹ ਦੋਸ਼ੀ ਬਰੀ ਹੋ ਗਏ ਸਨ। ਇਸ ਨੂੰ ਚੈਲੰਜ ਕੀਤਾ ਸੀ ਬਿਲਕਿਸ ਬਾਨੋ ਨੇ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ ਕਿ ਗੁਜਰਾਤ ਸਰਕਾਰ ਨੇ ਕਿਉਂ ਗਿਆਰਾਂ ਦੋਸ਼ੀਆਂ ਨੂੰ ਛੱਡਿਆ। ਹੁਣ ਗੁਜਰਾਤ ਸਰਕਾਰ ਦਾ ਜੋ ਫੈਸਲਾ ਸੀ ਸੁਪਰੀਮ ਕੋਰਟ ਨੇ ਪਲਟ ਦਿੱਤਾ ਤੇ ਗਿਆਰਾਂ ਦੋਸ਼ੀ ਹੁਣ ਉਹ ਜੇਲ੍ਹ ਵਿੱਚ ਜਾਣਗੇ। ਹੁਣ ਸਵਾਲ ਹੈ ਕਿ ਸਟੇਟ ਦੀਆਂ ਜੋ ਅਦਾਲਤਾਂ ਨੇ ਜਿਸ ਤਰੀਕੇ ਨਾਲ ਫੈਸਲੇ ਦਿੰਦੀਆਂ ਨੇ, ਸੁਪਰੀਮ ਕੋਰਟ ਜਾ ਕੇ ਫੈਸਲੇ ਵਿੱਚ ਬਦਲਾਅ ਹੋ ਜਾਂਦਾ ਹੈ। ਤੇ ਚਰਚਾ ਕਰਾਂਗੇ ਕਿ ਬਿਲਕਿਸ ਬਾਨੋ ਨੂੰ ਕੀ ਇਨਸਾਫ ਮਿਲ ਗਿਆ ਜਾਂ ਹੱਲੇ ਵੀ ਉਹ ਗਿਆਰਾਂ ਦੋਸ਼ੀ ਜਦ ਤੱਕ ਅੰਦਰ ਨਹੀਂ ਜਾਂਦੇ ਜਾਂ ਹੋਰ ਦੋਸ਼ੀ ਵੀ ਉਸ ਕਾਂਡ ਦੇ ਵਿੱਚ ਜੋ ਬਾਹਰ ਨੇ ਉਹ ਕਦ ਤੱਕ ਜਾਣਗੇ, ਹੋਰ ਕਿੰਨੀਆਂ ਇਨਕੁਆਇਰੀਆਂ ਨੇ, ਕਿੰਨੀਆਂ ਇਨਵੈਸਟੀਗੇਸ਼ਨ ਨੇ, ਕਿੰਨੇ ਹੋਰ ਦੋਸ਼ੀ ਇਸ ਪਿੱਛੇ ਜਾ ਸਕਦੇ ਨੇ। ਚਰਚਾ ਕਰਾਂਗੇ ਇਸ ਮੁੱਦੇ ਨੂੰ ਲੈ ਕੇ। ਖਾਸ ਕਰਕੇ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਹੋਏ ਸਨ, ਪੂਰੇ ਦੇਸ਼ ਵਿੱਚ ਹੋਏ ਸਨ। ਚੰਡੀਗੜ੍ਹ ਇਸ ਕਰਕੇ ਮੈਂ ਨਾਮ ਵਰਤਿਆ ਕਿਉਂਕਿ ਉਸ ਪ੍ਰੋਟੈਸਟ ਦੇ ਵਿੱਚ ਡਾਕਟਰ ਪਿਆਰੇ ਲਾਲ ਗਰਗ ਵੀ ਮੌਜੂਦ ਸਨ, ਜੋ ਬਾਰ-ਬਾਰ ਇਹ ਕਹਿ ਰਹੇ ਸਨ ਕਿ ਬਿਲਕਿਸ ਜਾਂ ਬਿਲਕਿਸ ਬਾਨੋ ਦੇ ਉਹਨਾਂ ਦੋਸ਼ੀਆਂ ਨੂੰ ਕਿਉਂ ਰਿਹਾਈ ਦਿੱਤੀ ਗਈ ਹੈ। ਇਸ ਉੱਪਰ ਚਰਚਾ ਕਰਾਂਗੇ। ਦੁਬਾਰਾ ਫੇਰ ਮੌਜੂਦ ਨੇ ਸਾਡੇ ਨਾਲ ਡਾਕਟਰ ਪਿਆਰੇ ਲਾਲ ਗਰਗ ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਫਿਰ ਫੈਸਲਾ ਬਦਲਿਆ ਗਿਆ। ਸੁਪਰੀਮ ਕੋਰਟ ਨੇ ਹੁਣ ਫਟਕਾਰ ਲਗਾਈ ਹੈ ਕਿ ਗੁਜਰਾਤ ਕਿਉਂ ਉਹਨਾਂ ਗਿਆਰਾਂ ਦੋਸ਼ੀਆਂ ਨੂੰ ਛੱਡਿਆ। ਪਹਿਲਾ ਸਵਾਲ ਆਉਂਦਾ ਕਿ ਜਦੋਂ ਸਟੇਟ ਦੀ ਸਰਕਾਰ ਨੇ ਕੋਈ ਫੈਸਲੇ ਕਰਨੇ ਹੁੰਦੇ ਨੇ ਜਾਂ ਕੋਈ ਅ, ਅਦਾਲਤਾਂ ਨੇ ਫੈਸਲੇ ਕਰਨੇ ਹੁੰਦੇ ਨੇ, ਫਿਰ ਉਹ ਦਿੱਲੀ ਵਿੱਚ ਆ ਕੇ ਕਿਵੇਂ ਬਦਲੇ ਜਾਂਦੇ ਨੇ? ਇਹ ਅਲੱਗ-ਅਲੱਗ ਡਿਸੀਜਨ ਕਿਵੇਂ ਹੋ ਜਾਂਦੇ ਨੇ ਅਦਾਲਤਾਂ ਦੇ?
ਦੇਖੋ, ਪਹਿਲਾਂ ਤਾਂ ਅਦਾਲਤਾਂ ਦਾ ਤਾਂ ਇਹ ਅੱਜ ਨਹੀਂ ਹੈ, ਇਹ ਤਾਂ ਰੂਟੀਨ 'ਚ ਹੀ ਹੈ, ਸਾਡਾ ਕਾਨੂੰਨ ਹੀ ਇਹ ਹੈ ਵੀ ਜਦ ਇੱਕ ਅਦਾਲਤ ਫੈਸਲਾ ਕਰਦੀ ਹੈ, ਉਹ ਆਪਦੇ ਤਰੀਕੇ ਨਾਲ ਸਮਝਦੀ ਹੈ ਉਸ ਕਾਨੂੰਨ ਨੂੰ। ਦੂਜੀ ਉੱਚ ਉੱਚੀ ਅਦਾਲਤ 'ਤੇ ਮੰਨੀ ਜਾਂਦੀ ਹੈ ਵੀ ਉਹਨੂੰ ਜ਼ਿਆਦਾ ਸਿਆਣਪ ਹੈ ਕਾਨੂੰਨ ਬਾਰੇ, ਉਹ ਉਹਦੀ ਇੰਟਰਪ੍ਰੀਟੇਸ਼ਨ ਕਰਦੀ ਹੈ, ਥੱਲੇ ਵਾਲੀ ਅਦਾਲਤ ਉਹਨੂੰ ਮੰਨਦੀ ਹੈ ਫੈਸਲੇ ਨੂੰ। ਸੋ ਜਿਹੜਾ ਸੈਸ਼ਨ ਕੋਰਟ ਫੈਸਲਾ ਕਰਦੀ ਹੈ, ਉਹਨੂੰ ਹਾਈ ਕੋਰਟ ਕਈ ਵਾਰ ਉਲਟਾ ਦਿੰਦੀ ਹੈ, ਕਈ ਵਾਰ ਉਹਨੂੰ ਅਪਹੋਲਡ ਕਰ ਦਿੰਦੀ ਹੈ, ਕਈ ਵਾਰੀ ਹਾਈ ਕੋਰਟ ਦੇ ਕਰੇ ਹੋਏ ਫੈਸਲੇ ਨੂੰ ਸੁਪਰੀਮ ਕੋਰਟ ਉਲਟਾ ਦਿੰਦੀ ਹੈ, ਕਈ ਵਾਰੀ ਅਪਹੋਲਡ ਕਰਦੀ ਹੈ। ਸੋ ਕਿਤੇ ਕਿਤੇ ਤਾਂ ਇਹ ਵੀ ਸੈਸ਼ਨ ਕੋਰਟ 'ਚ ਵੀ ਉਹੀ ਹੋ ਗਿਆ, ਹਾਈ ਕੋਰਟ 'ਚ ਵੀ ਉਹੀ ਹੋ ਗਿਆ, ਸੁਪਰੀਮ ਕੋਰਟ 'ਚ ਵੀ ਉਹੀ ਹੋ ਗਿਆ। ਕਈ ਵਾਰ ਇਹ ਹੁੰਦਾ ਸੈਸ਼ਨ ਕੋਰਟ 'ਚ ਹੋਰ ਹੋਇਆ, ਹਾਈ ਕੋਰਟ 'ਚ ਹੋਰ ਹੋਇਆ, ਸੁਪਰੀਮ ਕੋਰਟ ਜਾ ਕੇ ਸੈਸ਼ਨ ਕੋਰਟ ਵਾਲਾ ਕਰਤਾ। ਇਹ ਫੈਸਲੇ ਦੀ ਸਾਡੀ ਨਿਆਂ ਪ੍ਰਕਿਰਿਆ ਦਾ ਹਿੱਸਾ ਹੈ, ਸੋ ਇਹਨੂੰ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਪਹਿਲੀ ਗੱਲ, ਮੈਂ ਤਾਂ ਇਸ ਗੱਲ ਦੇ ਵਿੱਚ ਬਿਲਕਿਸ ਬਾਨੋ ਤੇ ਉਹਦੇ ਵਕੀਲ ਤੀਸਤਾ ਸਰਵਰ ਨੂੰ, ਮੈਂ ਉਹਨਾਂ ਨੂੰ, ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਇੰਨੀ ਜ਼ਿਆਦਾ ਲੰਬੀ ਲੜਾਈ, ਵੀਹ ਬਾਈ ਸਾਲ ਲੜਾਈ ਲਗਾਤਾਰ ਚੱਲਣੀ, ਔਰ ਉਸ ਔਰਤ ਦੀ ਜਿਹਦਾ ਐਡਾ ਵੱਡਾ ਰੇਪ ਕਰਕੇ, ਗੈਂਗ ਰੇਪ ਕਰਕੇ ਘਰ ਦੇ ਗਿਆਰਾਂ ਬੰਦੇ ਮਾਰਤੇ ਹੋਣ, ਕਤਲ ਕਰ ਦਿੱਤੇ ਗਏ ਹੋਣ, ਉਹ ਔਰਤ ਦਾ ਹੌਸਲਾ, ਬੰਦਾ ਤਾਂ ਨਿੱਕੀ ਜਿਹੀ ਗੱਲ ਤੇ ਕੰਡਾ ਲੱਗੇ ਤੋਂ ਰੋਣ ਲੱਗ ਜਾਂਦਾ। ਉਹ ਮੈਂ ਕਹਿਣਾ, ਮੈਂ ਤਾਂ ਨਤਮਸਤਕ ਹੋਣਾ ਉਸ ਔਰਤ ਨੂੰ ਜਿਹਨੇ ਇਨਸਾਫ ਦਾ ਝੰਡਾ ਜਿਹੜਾ ਇਨਸਾਫ ਲੈਣ ਵਾਸਤੇ ਝੰਡਾ ਆਪਦਾ ਬੁਲੰਦ ਰੱਖਿਆ, ਆਪਦਾ ਹੌਸਲਾ ਬੁਲੰਦ ਰੱਖਿਆ, ਤੇ ਉਹਦੇ ਫੇਸ 'ਤੇ ਮੈਂ ਕਦੇ ਸ਼ਿਕਨ ਨਹੀਂ ਦੇਖਿਆ ਜਦ ਵੀ ਉਹ ਕਦੇ ਬੋਲੀ ਹੈ। ਤੇ ਇਹੀ ਦੇਸ਼ ਨੂੰ ਇੱਕ ਉਮੀਦ ਹੈ ਕਿ ਲੜਾਈ ਐਂ ਵੀ ਲੜੀ ਜਾ ਸਕਦੀ ਹੈ।
ਹੁਣ ਸਰ ਗੱਲ ਕਰੀਏ, ਉਸ ਕਾਂਡ ਤੋਂ ਬਾਅਦ ਕਈ ਦੋਸ਼ੀ ਹੁਣ ਵੀ ਬਾਹਰ ਹੈਗੇ ਨੇ। ਇਸ ਵਿੱਚ ਗਿਆਰਾਂ ਵਿਅਕਤੀਆਂ ਨੂੰ ਤਿਲਕ ਲਗਾ ਕੇ, ਗਲਾਂ ਵਿੱਚ ਹਾਰ ਪਾ ਕੇ, ਉਸ ਵਿੱਚ ਇੱਕ ਲੇਡੀਜ਼ ਵੀ ਮੌਜੂਦ ਸੀ, ਤੁਸੀਂ ਵੀਡੀਓ ਦੇਖੀ ਹੋਣੀ ਹੈ, ਜਿਨ੍ਹਾਂ ਨੇ ਉਹਨਾਂ ਦਾ ਸਵਾਗਤ ਕੀਤਾ ਸੀ। ਹੁਣ ਇੱਕ ਪਾਸੇ ਪਤਾ ਵੀ ਗਿਆਰਾਂ ਦੋਸ਼ੀ ਨੇ, ਆਪਾਂ ਕਹਿੰਦੇ ਵੀ ਸਮਾਜ ਵਿੱਚ ਕੋਈ ਵਿਅਕਤੀ ਕ੍ਰਾਈਮ ਕਰਦਾ, ਉਹ ਸਮਾਜ ਨੂੰ ਕੀ ਸੇਧ ਦੇ ਰਿਹਾ। ਜਦੋਂ ਗਲਾਂ ਵਿੱਚ ਹਾਰ ਪਾ ਕੇ ਉਹਨਾਂ ਨੂੰ ਬਾਹਰ ਸਵਾਗਤ ਕੀਤਾ ਗਿਆ ਉਹਨਾਂ ਦਾ, ਫਿਰ ਕਿਹੋ ਜਿਹਾ ਮੈਸੇਜ ਗਿਆ ਹੋਣਾ? ਰੋਸ ਤਾਂ ਹੈਗਾ ਸੀ ਦੇਸ਼ ਵਿੱਚ।
ਨਹੀਂ ਨਹੀਂ, ਉਹ ਵੈਸੇ ਤਾਂ ਮਾੜਾ ਜਾਣਾ ਹੀ ਸੀ। ਉਹ ਮੈਸੇਜ ਉਹਨਾਂ ਨੇ ਜਿਨ੍ਹਾਂ ਨੂੰ ਦੇਣਾ ਸੀ ਉਹਨਾਂ ਨੂੰ ਚੰਗਾ ਵੀ ਗਿਆ। ਉਹ ਤਾਂ ਜਿਹੜਾ ਉਹ ਕੁੜੀ ਦਾ ਕਤਲ ਹੋਇਆ ਸੀ, ਰੇਪ ਕਰਕੇ ਮਾਰੀ ਗਈ ਸੀ ਯੂਪੀ ਦੇ ਵਿੱਚ, ਉਹਦਾ ਵੀ ਇਹੀ ਕੁਛ ਕਰਿਆ ਸੀ। ਉਹਦੇ ਰੇਪਿਸਟਾਂ ਦੇ ਵੀ ਗਲ 'ਚ ਹਾਰ ਪਾਏ ਗਏ ਸੀ। ਸੋ ਰੇਪਿਸਟਾਂ ਦੇ ਗਲ 'ਚ ਹਾਰ ਪਾਣੇ, ਕਾਤਲਾਂ ਦੇ ਗਲ 'ਚ ਹਾਰ ਪਾਣੇ ਤੇ ਦੂਜਿਆਂ ਨੂੰ ਝੂਠੇ ਕਾਤਲ ਠਹਿਰਾ ਦੇਣਾ, ਇਹ ਤਾਂ ਇੱਕ ਖਾਸ ਜਿਹੜੀ ਰਾਜ ਕਰਦੀ ਪਾਰਟੀ ਹੈ ਇਹਦੇ ਵਾਸਤੇ ਸੌਖੇ ਕੰਮ ਨੇ। ਹੋਰ ਵੀ ਕਈ ਪਾਰਟੀਆਂ ਇੱਦਾਂ ਕਰਦੀਆਂ ਨੇ, ਤੇ ਪਰ ਉਹ ਕਈ ਵਾਰ ਧਰਮ ਦੇ ਨਾਂ 'ਤੇ ਕਰਦੀਆਂ ਨੇ, ਕਈ ਸਾਹਮਣੇ ਦੇਖ ਕੇ ਕਰਦੀਆਂ ਨੇ। ਪਰ ਇਹ ਮਾੜੀ ਗੱਲ ਹੈ, ਇਹ ਦੇਸ਼ ਵਾਸਤੇ ਚੰਗੀ ਨਹੀਂ ਹੈ। ਦੇਸ਼ ਵਾਸਤੇ ਚੰਗਾ ਇਹੀ ਹੈ ਕਿ ਸੱਚੀ ਮੁੱਚੀ ਇਨਸਾਫ ਹੋਵੇ, ਚਾਹੇ ਉਹ ਜਿਹੜੇ ਮਰਜ਼ੀ ਧਰਮ ਦਾ ਹੋਵੇ। ਸਾਡਾ ਦੇਸ਼ 'ਚ ਸੰਵਿਧਾਨ 'ਚ ਆਰਟੀਕਲ ਚੌਦਾਂ ਹੈ ਕਾਨੂੰਨ ਦੇ ਬਾਰੇ, ਆਹ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਉਹਦੇ 'ਚ ਇਹ ਨਹੀਂ ਲਿਖਿਆ ਵੀ ਨਾਗਰਿਕ ਨੂੰ ਇਨਸਾਫ ਦਿੱਤਾ ਜਾਏਗਾ, ਉਹ 'ਚ ਲਿਖਿਆ ਹਰੇਕ ਵਿਅਕਤੀ ਨੂੰ ਇਨਸਾਫ ਦਿੱਤਾ ਜਾਏਗਾ। ਆਹ ਜਿਹੜਾ ਉਹ ਸੀਗਾ ਕੇਸ ਗੁਰਕੀਰਤ ਦੇ ਖਿਲਾਫ, ਉਹ ਤਾਂ ਵਿਦੇਸ਼ੀ ਸੀਗੀ ਔਰਤ। ਸੋ ਇਸ ਕਰਕੇ ਜਿਹੜਾ ਸਾਡੇ ਸੰਵਿਧਾਨ ਘਾੜਿਆਂ ਨੇ ਸੋਚਿਆ ਸੀ, ਉਹ ਸੋਚਿਆ ਸੀ ਵੀ ਇਨਸਾਫ ਦੇ ਸਾਹਮਣੇ ਤਾਂ ਹਰੇਕ ਵਿਅਕਤੀ ਬਰਾਬਰ ਹੈ, ਉਹ ਜਿਹੜੇ ਮਰਜ਼ੀ ਦੇਸ਼ ਦਾ ਹੋਵੇ, ਜਿਹੜੇ ਮਰਜ਼ੀ ਰੰਗ ਦਾ ਹੋਵੇ, ਜਿਹੜੀ ਮਰਜ਼ੀ ਨਸਲ ਦਾ ਹੋਵੇ, ਜਿਹੜੀ ਮਰਜ਼ੀ ਜਾਤ ਦਾ ਹੋਵੇ, ਜਿਹੜੇ ਮਰਜ਼ੀ ਧਰਮ ਦਾ ਹੋਵੇ। ਪਰ ਜੇ ਸਰਕਾਰਾਂ ਧਰਮ ਦੇ ਨਾਂ 'ਤੇ ਚੱਲਦੀਆਂ ਨੇ, ਚਾਹੇ ਉਹ ਮੁਸਲਮਾਨਾਂ ਦੀ ਸਰਕਾਰ ਹੋਵੇ, ਚਾਹੇ ਉਹ ਹਿੰਦੂਆਂ ਦੀ ਹੋਵੇ, ਚਾਹੇ ਈਸਾਈਆਂ ਦੀ ਹੋਵੇ, ਚਾਹੇ ਉਹ ਸਿੱਖਾਂ ਦੀ ਹੋਵੇ, ਜੇ ਧਰਮ ਦੇ ਨਾਂ ਦੇ ਉੱਤੇ ਸਰਕਾਰ ਚੱਲੇਗੀ ਤੇ ਦੂਜੇ ਧਰਮ ਨੂੰ ਘਿਰਣਾ ਕਰੇਗੀ ਤਾਂ ਉਹ ਸਰਕਾਰ ਚੰਗੀ ਨਹੀਂ ਹੁੰਦੀ।
ਸਰ, ਅਕਸਰ ਫਿਲਮਾਂ ਦੇ ਵਿੱਚ ਸੁਣਦੇ ਆ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਤੱਕ ਕਹਿੰਦੇ ਵੀ ਕਿਸੇ ਵੀ ਲੀਡਰ ਨੂੰ ਕੋਈ ਜੇਲ੍ਹ ਨਹੀਂ ਹੋਈ, ਕੋਈ ਫਾਂਸੀ ਨਹੀਂ ਹੋਈ। ਅਕਸਰ ਫਿਲਮਾਂ ਦੀ ਚੀਜ਼ਾਂ ਨੂੰ ਫਿਲਮਾਂ 'ਚ ਆਪਾਂ ਸੁਣਦੇ ਆ, ਪਰ ਹੁਣ ਆਪਾਂ ਪ੍ਰੈਕਟੀਕਲ ਜ਼ਿੰਦਗੀ 'ਚ ਜੇ ਗੱਲ ਕਰੀਏ, ਕਿਸੇ ਵੀ ਲੀਡਰ ਨੂੰ ਦੰਗੇ ਕਰਕੇ ਜੇਲ੍ਹ ਜਾਣਾ ਪਿਆ ਜਾਂ ਦੋਸ਼ ਸਾਬਤ ਹੋ ਸਕਿਆ?
ਨਹੀਂ, ਉਹ ਤਾਂ ਬਹੁਤ ਵਾਰੀ ਹੋਇਆ ਹੁੰਦਾ, ਇਹੋ ਜਿਹੀ ਗੱਲ ਨਹੀਂ। ਚੁਰਾਸੀ ਦੇ ਦੰਗਿਆਂ ਜੇਲ੍ਹ ਗਏ ਹੀ ਨੇ ਲੋਕ, ਤੇ ਉਹ ਨਹੀਂ ਹੈ। ਪਰ ਇੰਨਾ ਵੀ ਇੰਨਾ ਜ਼ਿਆਦਾ ਲੰਬੀ ਪ੍ਰਕਿਰਿਆ, ਚੁਰਾਸੀ ਕਿੱਥੇ, ਦੋ ਹਜ਼ਾਰ ਵੀਹ ਕਿੱਥੇ, ਫਰਕ ਲਾਓ ਨਾ, ਛੱਤੀ ਸਾਲ ਹੋ ਗਏ। ਜੇ ਇਹ ਹੈ ਵੀ ਕਹਿੰਦੇ ਇਹ ਸਾਡੀਆਂ ਅਦਾਲਤਾਂ 'ਚ ਨਾ ਬੰਦੇ ਬਿਰਖ ਹੋ ਜਾਂਦੇ ਨੇ, ਨਿਆਂ ਪ੍ਰਣਾਲੀ ਸਾਡੀ ਬੜੀ ਢਿੱਲੀ ਹੈ ਇਸ ਮਾਮਲੇ 'ਚ। ਸਜ਼ਾ ਸੁਜ਼ਾ ਤਾਂ ਹੋ ਜਾਂਦੀ ਹੈ, ਜਿਹੜੇ ਬਚ ਵੀ ਜਾਂਦੇ ਨੇ, ਚਲੋ ਸਿਫਾਰਸ਼ਾਂ ਨਾਲ ਵੀ ਬਚਦੇ ਨੇ, ਪਰ ਉਹ ਵਕੀਲ ਤਕੜਾ ਕਰਨ ਦੀ ਹਿੰਮਤ ਰੱਖਦੇ ਹੁੰਦੇ ਨੇ, ਉਹਨਾਂ ਦੇ ਸਮਰਥਕ ਵੀ ਹੁੰਦੇ ਨੇ। ਹੁਣ ਜੇ ਕੋਈ ਬੰਦਾ ਧਰਮ ਦੇ ਨਾਂ 'ਤੇ ਜੇ ਫਰਜ਼ ਕਰੋ ਅਦਾਲਤਾਂ 'ਚ ਕਿਹੜਾ, ਉੱਥੇ ਵੀ ਤਾਂ ਬੰਦੇ ਹੀ ਬੈਠੇ ਨੇ ਨਾ ਆਫਟਰ। ਜੇ ਜੱਜ ਸਾਹਿਬ ਆਪਦੇ ਕਰਮ ਨੂੰ ਛੱਡ ਕੇ, ਕੋਈ ਡਾਕਟਰ ਆਪਦੇ ਕਰਮ ਨੂੰ ਛੱਡ ਕੇ ਹਿੰਦੂ ਮੁਸਲਮਾਨ ਸਿੱਖ ਈਸਾਈ ਦੇਖ ਕੇ ਇਲਾਜ ਕਰਨਾ ਸ਼ੁਰੂ ਕਰੇਗਾ ਤੇ ਫਿਰ ਤਾਂ ਗੜਬੜ ਕਰੇਗਾ ਹੀ ਕਰੇਗਾ, ਉਹਦੇ ਪਾਸਕ ਪਏਗਾ ਹੀ ਪਏਗਾ। ਸੋ ਇਸ ਕਰਕੇ ਕਈ ਵਾਰੀ ਇਸ ਤਰ੍ਹਾਂ ਦੀਆਂ ਕੰਸੀਡਰੇਸ਼ਨ ਹਾਲਾਂਕਿ ਬਹੁਤੀਆਂ ਨਹੀਂ ਆਉਂਦੀਆਂ, ਪਰ ਕਿਤੇ ਕਿਤੇ ਆ ਜਾਂਦੀਆਂ ਨੇ। ਕਿਉਂਕਿ ਮੈਂ ਤਾਂ ਕਹਿਣਾ ਕਿ ਸਾਡੇ ਇੱਕ ਸੁਪਰੀਮ ਕੋਰਟ ਦੇ ਜੱਜ ਸਾਹਿਬ ਰਿਟਾਇਰ ਹੋਏ, ਉਹਨਾਂ ਕਿਹਾ ਮੈਂ ਤਾਂ ਆਪਦੀ ਆਤਮਾ ਨਾਲ ਫੈਸਲੇ ਕਰਦਾ। ਸਾਡੇ ਸੰਵਿਧਾਨ 'ਚ ਆਤਮਾ ਨਾਲ ਫੈਸਲਾ ਨਹੀਂ ਹੋ ਸਕਦਾ, ਸਾਡੇ ਸੰਵਿਧਾਨ 'ਚ ਕਾਨੂੰਨ ਮੁਤਾਬਕ ਫੈਸਲਾ ਹੋਣਾ।
ਅੱਛਾ ਸਰ, ਮੈਂ ਦੋ ਤਸਵੀਰਾਂ ਦੀ ਗੱਲ ਕਰਨਾ। ਇੱਕ ਜਦੋਂ ਆਪਾਂ ਨੂੰ ਪਤਾ ਐਨ ਸੀ ਆਇਆ ਸੀ, ਪ੍ਰੋਟੈਸਟ ਹੁੰਦਾ ਮੁਸਲਮਾਨਾਂ ਦੇ ਦਿੱਲੀ ਵਿੱਚ, ਉਦੋਂ ਪੰਜਾਬ ਦੇ ਲੋਕ ਨਾਲ ਖੜ੍ਹ ਜਾਂਦੇ ਨੇ। ਬਿਲਕਿਸ ਬਾਨੋ ਦੇ ਕੇਸ ਵਿੱਚ ਵੀ ਪ੍ਰੋਟੈਸਟ ਪੰਜਾਬ ਬਾਕੀ ਜਗ੍ਹਾ ਤੇ ਹੋਏ ਨੇ, ਪਰ ਜਿਸ ਤਰੀਕੇ ਨਾਲ ਪੰਜਾਬ 'ਚ ਪ੍ਰੋਟੈਸਟ ਹੋਏ ਨੇ, ਗੱਲ ਬੇਬਾਕੀ ਨਾਲ ਕਹੀ ਗਈ ਸੀ, ਲੱਗਦਾ ਫਿਰ ਵੀ ਪੰਜਾਬ ਤਾਂ ਉਹ ਚੀਜ਼ਾਂ ਦੇ ਖਿਲਾਫ ਹੁਣ ਵੀ ਜਾਂਦਾ ਪਿਆ ਜੋ ਲੱਗਦਾ ਜਿੱਥੇ ਨਿਆਂ ਨਹੀਂ ਨਿਆਂ ਨਹੀਂ ਹੋ ਰਿਹਾ, ਨਿਆਂ ਦੇ ਖਿਲਾਫ ਚੱਲਦੇ ਪਏ ਨੇ।
ਦੇਖੋ, ਪੰਜਾਬ ਦੀ ਤਾਂ ਫਿਤਰਤ ਹੈ, ਪੰਜਾਬ ਦੇ ਵਿੱਚ ਇਤਿਹਾਸ ਹੈ। ਪੋਰਸ ਨੇ ਸਿਕੰਦਰ ਨੂੰ ਕਿਹਾ ਹਾਰਨ ਤੋਂ ਬਾਅਦ ਵੀ, ਜਦੋਂ ਉਹਨੇ ਕਿਹਾ ਵੀ ਤੇਰੇ ਨਾਲ ਕਿਹੋ ਜਿਹਾ ਵਰਤਾਓ ਕਰੇ, ਕਹਿੰਦਾ ਜਿਹੜਾ ਇੱਕ ਰਾਜਾ ਦੂਜੇ ਰਾਜੇ ਨਾਲ ਕਰਦਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਤਾਂ ਸਿਰ ਦੇਣਾ ਜਾਣਦੇ ਹਾਂ ਅਸੀਂ। ਅਸੀਂ ਧਰਮ ਦੇ ਨਾਂ 'ਤੇ, ਸਾਨੂੰ ਗੁਰੂਆਂ ਦੀ ਕਿਰਪਾ ਇਹ ਉਦੋਂ ਬਾਅਦ ਕਿ ਵੀ ਅਸੀਂ ਧਰਮ ਦੇ ਜਾਤ ਦੇ ਨਾਂ 'ਤੇ ਉਨੀ ਲੜਾਈ ਨਹੀਂ ਕਰਦੇ। ਲੜਾਈ ਸਾਡੇ ਹੁੰਦੀ ਹੈ, ਐ ਨਹੀਂ ਵੀ ਸਾਡੇ ਇੱਥੇ ਕੋਈ ਮਤਭੇਦ ਨਹੀਂ ਹੈ ਧਰਮਾਂ ਦਾ, ਜਾਤਾਂ ਦਾ, ਜੇ ਝਗੜੇ ਨਹੀਂ ਹੈਗੇ। ਆ ਰੋਜ਼ ਹੀ ਮੰਦਰਾਂ ਦੀ, ਗੁਰਦੁਆਰਿਆਂ ਦੀ ਬੇਅਦਬੀ ਦਾ ਜਿਹੜਾ ਮਾਮਲਾ, ਉਹ ਧਰਮਾਂ ਦਾ ਜਾਤਾਂ ਦਾ ਹੀ ਚਾਹੇ ਕਿਸੇ ਦਾ ਵੀ ਕ੍ਰੀਏਟ ਕਰਿਆ ਹੋਵੇ, ਪਰ ਫਿਰ ਵੀ ਅਸੀਂ ਇਨਸਾਫ ਵਾਸਤੇ ਖੜ੍ਹਦੇ ਹਾਂ। ਇੱਕ ਨਿਹੰਗ ਸਿੰਘ ਜਾ ਕੇ ਉੱਥੇ ਧਰਨੇ ਦੇ ਵਿੱਚ ਖੜ੍ਹ ਜਾਂਦਾ, ਕਹਿੰਦਾ ਆ ਕੇ ਦਿਖਾਓ ਇਹਨਾਂ ਨੂੰ ਕੁਛ, ਜਦ ਇਹਨਾਂ ਨੇ ਸ਼ਹੀਨ ਬਾਗ ਦਾ ਧਰਨਾ ਸੀ। ਇਹ ਇਹ ਵੱਡੀ ਗੱਲ ਸੀ। ਰੋਹਿੰਗਿਆਂ ਨੂੰ ਅਸੀਂ ਭੋਜਨ ਦਿੰਦੇ ਹਾਂ, ਲੰਗਰ ਛਕਾਉਂਦੇ ਹਾਂ। ਇੱਥੇ ਹਰਿਆਣੇ 'ਚ ਜ਼ਿਆਦਾ ਕਿਸਾਨ ਜਾ ਰਹੇ ਸੀ, ਜਿਹਨੀ ਪੁਲਿਸ ਨੇ ਲਾਠੀਆਂ ਮਾਰੀਆਂ ਸੀ, ਉਸੇ ਪੁਲਿਸ ਨੂੰ ਲੰਗਰ ਛਕਾਇਆ ਸੀ ਜਿਹਨੇ ਟੀਅਰ ਗੈਸ ਛੱਡ ਛੱਡੇ ਸੀ। ਸੋ ਇਸ ਕਰਕੇ ਸਾਡਾ ਪੰਜਾਬੀਆਂ ਦਾ ਇਨਸਾਫ ਵਾਸਤੇ ਲੜ- ਤੁਸੀਂ ਦੇਖੋ ਪੰਜਾਬੀਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਪਹਿਲਾਂ ਪਹੁੰਚਾ ਲਵੋ, ਗੁਰੂ ਨਾਨਕ ਦੇਵ ਜੀ, ਉਹਨਾਂ ਦੀ ਉਹਨਾਂ ਨੇ ਬਾਬਰ ਦੀ ਚੱਕੀ ਪੀਹੀ। ਉਸ ਤੋਂ ਬਾਅਦ ਆਪਾਂ ਲਾ ਲਓ, ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ, ਕਿਉਂਕਿ ਉਹਨਾਂ ਨੇ ਉਸ ਨੂੰ ਜਿਹੜਾ ਬਗਾਵਤੀ ਸੀ ਰਾਜੇ ਦਾ ਬੇਟਾ, ਉਹਨੂੰ ਆਸ਼ੀਰਵਾਦ ਦਿੱਤਾ। ਗੁਰੂ ਤੇਗ ਬਹਾਦਰ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਬਾਕੀ ਨੂੰ ਛੁਡਾ ਕੇ ਲਿਆਏ ਵੀ ਨਾ ਮੈਂ ਤਾਂ ਸਾਰਿਆਂ ਨੂੰ ਛੱਡੋਗੇ ਤਾਂ ਜਾਊਂਗਾ। ਫਿਰ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ। ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਬੇਟਿਆਂ ਨੇ, ਚਾਰਾਂ ਬੇਟਿਆਂ ਦੀ ਸ਼ਹੀਦੀ। ਸੋ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ। ਫਿਰ ਆਪਾਂ ਜੇ ਦੇਖੀਏ ਭਾਈ ਤਾਰੂ ਸਿੰਘ, ਸੁੱਖਾ ਸਿੰਘ, ਮਹਿਤਾਬ ਸਿੰਘ, ਪਤਾ ਨਹੀਂ ਕਿੰਨੇ ਨੇ। ਫਿਰ ਆਜ਼ਾਦੀ ਦੀ ਲੜਾਈ 'ਚ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਤੇ ਆਪਣਾ ਕਰਤਾਰ ਸਿੰਘ ਸਰਾਭਾ। ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦੀ ਉਮਰ 'ਚ ਸ਼ਹੀਦੀ ਪਾ ਗਿਆ ਸੀ, ਹੈਂ, ਅਤੇ ਸ਼ਹੀਦ ਊਧਮ ਸਿੰਘ। ਸੋ ਇਹ ਸਾਡਾ ਪੰਜਾਬ ਦਾ ਇੱਕ ਇਤਿਹਾਸ ਹੈ। ਇਹ ਗੱਲ ਠੀਕ ਹੈ, ਤੁਸੀਂ ਜਦ ਤਿੰਨ ਸੌ ਸੱਤਰ ਤੋੜੀ ਸੀ ਅਸੀਂ ਵੀ ਗਏ ਸੀ, ਗਿਆਨੀ ਕੇਵਲ ਸਿੰਘ ਜੀ ਸੀਗੇ ਉੱਥੇ, ਅਸੀਂ ਉਹਨਾਂ ਦੇ ਮਦਦ ਵਾਸਤੇ ਵੀ ਗਏ ਸੀਗੇ। ਇਸੇ ਤਰ੍ਹਾਂ ਹੀ ਇੱਥੇ ਮੁਜ਼ਾਹਰੇ ਵੀ ਕਰੇ ਨੇ। ਇਸੇ ਤਰ੍ਹਾਂ ਸਿੱਖਾਂ ਨੇ ਜਿੱਥੇ ਵੀ ਕੋਈ ਹੋਇਆ, ਇਹ ਇਹ ਤਾਂ ਨਹੀਂ ਜਿੰਨਾ ਪੰਜਾਬ ਨੂੰ ਕਰਨਾ ਚਾਹੀਦਾ ਓਨਾ ਤਾਂ ਨਹੀਂ ਕਰਿਆ, ਪਰ ਕਰਿਆ। ਬਾਕੀਆਂ ਨੇ ਓਨਾ ਨਹੀਂ ਕਰਿਆ ਜਿੰਨਾ ਅਸੀਂ ਕਰਿਆ। ਅਸੀਂ ਜ਼ਿਆਦਾ ਕਰਿਆ, ਪਰ ਸਾਨੂੰ ਹੋਰ ਕਰਨ ਦੀ ਲੋੜ ਹੈ। ਅਸੀਂ ਇੰਨੇ ਕੁ 'ਤੇ ਨਾ ਤਸੱਲੀ ਕਰ ਲਈਏ, ਸਾਨੂੰ ਪੰਜਾਬੀਆਂ ਨੂੰ ਹੋਰ ਕਰਨੀ, ਕਿਉਂਕਿ ਪੰਜਾਬੀ ਝੰਡਾ ਬਰਦਾਰ ਨੇ। ਪੰਜਾਬੀ ਇਸ ਗੱਲ ਦੇ ਝੰਡਾ ਬਰਦਾਰ ਨੇ ਕਿ ਅਣਖ ਕਿਸੇ ਦੀ ਵੀ ਨਹੀਂ ਜਾਣੀ ਚਾਹੀਦੀ। ਜਿਹੜੇ ਵਾਸਤੇ ਗੁਰੂ ਸਾਹਿਬ ਨੇ ਕਿਹਾ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਪੱਤ ਹਰੇਕ ਦੀ ਬਚਣੀ ਚਾਹੀਦੀ ਹੈ। ਪੱਤ ਬਚਾ ਕੇ ਲੜਨਾ ਤੇ ਪੱਤ ਬਚਾ ਕੇ ਲੜਨਾ ਤੇ ਫਿਰ ਪੰਜਾਬੀਆਂ ਦਾ ਇਹ ਕੰਮ ਹੈ।
ਅੱਛਾ, ਤੁਹਾਨੂੰ ਲੱਗਦਾ ਕਿ ਬਿਲਕਿਸ ਬਾਨੋ ਨਾਲ ਇਨਸਾਫ ਹੋ ਗਿਆ ਜੇ ਗਿਆਰਾਂ ਦੋਸ਼ੀ ਦੁਬਾਰਾ ਜੇਲ੍ਹ 'ਚ ਜਾਣਗੇ?
ਉਹ ਇਨਸਾਫ ਦਾ ਇੱਕ ਪਾਰਟ ਤਾਂ ਹੈਗਾ ਹੀ ਹੈ, ਬਾਕੀ ਇਨਸਾਫ ਤਾਂ ਫਿਰ ਹੁਣ ਬਾਅਦ 'ਚ ਪਤਾ ਲੱਗੂਗਾ ਨਾ ਜੇ ਮਹਾਰਾਸ਼ਟਰ ਦੀ ਅਦਾਲਤ 'ਚ ਕੀ ਹੁੰਦਾ, ਕਿਉਂਕਿ ਮਹਾਰਾਸ਼ਟਰ ਜਾਣਾ ਨਾ ਹੁਣ ਕੇਸ, ਤੇ ਇੱਕ ਵਾਰੀ ਤਾਂ ਇਨਸਾਫ ਆਪਾਂ ਕਹਾਂਗੇ ਹੀ ਹੋਇਆ, ਇਹ ਤਾਂ ਕੋਈ ਸ਼ੱਕ ਨਹੀਂ ਹੈ ਵੀ ਜਿਹੜੇ ਬਾਹਰ ਕੱਢ ਕੇ ਜਿਨ੍ਹਾਂ ਦੇ ਤਿਲਕ ਲਾਉਣੇ ਸ਼ੁਰੂ ਕਰਤੇ ਸੀ, ਜਿਨ੍ਹਾਂ ਦੀ ਆਰਤੀ ਉਤਾਰੀ ਜਾ ਰਹੀ ਸੀ, ਉਹ ਮੁੜ ਕੇ ਜੇਲ੍ਹ 'ਚ ਜਾਣ, ਇਹ ਆਪਣੇ ਆਪ 'ਚ ਇੱਕ ਵੱਡੀ ਤਸੱਲੀ ਦੀ ਗੱਲ ਹੁੰਦੀ ਹੈ।
ਤੁਹਾਨੂੰ ਕੀ ਲੱਗਦਾ ਕਿਹੋ ਜਿਹਾ ਸੰਦੇਸ਼ ਸੀ ਉਹਦਾ? ਇੱਕ ਬਾਹਰ ਆਏ ਦੋਸ਼ੀਆਂ ਨੂੰ ਤਿਲਕ ਲਗਾਉਣਾ, ਇਹ ਕਿਹੋ ਜਿਹਾ ਸੰਦੇਸ਼ ਸੀ ਉਸ ਸਮੇਂ?
ਇਹ ਸੰਦੇਸ਼ ਇਹ ਹੈ ਵੀ ਇਹ ਪਸ਼ੂ ਬਿਰਤੀ ਮੈਂ ਕਹਾਂਗਾ, ਇਹ ਕੋਈ ਇਨਸਾਨੀ ਬਿਰਤੀ ਨਹੀਂ ਹੈ। ਕਿਉਂ? ਕਿਉਂਕਿ ਇਹੀ ਮੁਸਲਮਾਨ ਕਰਦੇ ਸੀ, ਬੰਦਿਆਂ ਨੂੰ ਮਾਰ ਮਾਰ ਕੇ ਨੇਜਿਆਂ 'ਤੇ ਟੰਗਣਾ, ਇੰਜੋਏ ਕਰਨਾ, ਇਹ ਕੋਈ ਇਨਸਾਨੀ ਬਿਰਤੀ ਨਹੀਂ ਹੈ। ਦੇਖੋ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਸਾਰੇ ਹੈਗਾ ਕਿ ਇੱਕ ਇਨਸਾਨੀ ਬਿਰਤੀਆਂ ਹੁੰਦੀਆਂ ਨੇ, ਇੱਕ ਪਸ਼ੂ ਬਿਰਤੀਆਂ ਹੁੰਦੀਆਂ ਨੇ। ਪਸ਼ੂ ਅਤੇ ਇਨਸਾਨ 'ਚ ਇਹੀ ਫਰਕ ਹੈ ਕਿ ਸੌਣਾ, ਜੰਮਣਾ, ਮਰਨਾ, ਰੋਟੀ ਖਾਣੀ, ਮਲ ਮੂਤਰ ਤਿਆਗਣਾ, ਸਾਹ ਲੈਣਾ, ਅਤੇ ਇਹ ਤਾਂ ਜਿਹੜਾ ਹੈਗਾ ਪਸ਼ੂ ਪੰਛੀ ਵੀ ਕਰਦੇ ਨੇ, ਬਨਸਪਤੀ ਵੀ ਕਰਦੀ ਹੈ, ਮਨੁੱਖ ਵੀ ਕਰਦਾ। ਇਹ ਪਸ਼ੂ ਬਿਰਤੀਆਂ ਨੇ। ਪਰ ਦਇਆ, ਧਰਮ, ਬਰਾਬਰਤਾ, ਇਨਸਾਫ ਅਤੇ ਇਹ ਜਿਹੜੀਆਂ ਇਨਸਾਨੀ ਬਿਰਤੀਆਂ ਨੇ। ਸੋ ਇਨਸਾਨੀ ਬਿਰਤੀਆਂ ਜਦ ਘਟਦੀਆਂ ਨੇ, ਜਦ ਧਰਮ ਸਿਆਸਤ ਬਣ ਜਾਂਦਾ, ਉਦੋਂ ਇਨਸਾਨੀ ਬਿਰਤੀਆਂ ਘਟ ਜਾਂਦੀਆਂ ਨੇ, ਉਦੋਂ ਪਸ਼ੂ ਬਿਰਤੀਆਂ ਵੱਧ ਜਾਂਦੀਆਂ ਨੇ। ਅਤੇ ਦੂਜਾ ਹੁਣ ਕਿਉਂਕਿ ਕਾਰਪੋਰੇਟ ਨੇ ਬਣਾਈਆਂ ਹੀ ਪਸ਼ੂ ਬਿਰਤੀਆਂ ਨੇ, ਕਾਰਪੋਰੇਟ ਪੂਰਾ ਖਪਤਵਾਦ 'ਤੇ ਖੜ੍ਹਾ ਹੈ।
ਜੇ ਕਾਰਾਂ ਘੱਟ ਵਿਕਣ ਲੱਗ ਗਈਆਂ, ਫਿਰ ਤਾਂ ਕਾਰਾਂ ਦੀ ਇੰਡਸਟਰੀ ਫੇਲ ਹੋ ਜੂ। ਇਸ ਕਰਕੇ ਚਾਹੇ ਕਾਰਾਂ ਪੰਦਰਾਂ ਸਾਲ ਬਾਅਦ ਡਿਸਟਰੋਏ ਕਰੋ, ਚਾਹੇ ਦਸ ਸਾਲ ਬਾਅਦ ਕਰੋ, ਚਾਹੇ ਨਵੇਂ ਨਵੇਂ ਮਾਡਲ ਕੱਢ ਕੇ ਕਹੋ ਵੀ ਕਾਰਾਂ ਹੋਰ ਲਓ, ਤੇ ਤਾਂ ਹੀ ਇੰਡਸਟਰੀ ਚੱਲੂਗੀ। ਸੋ ਕੱਪੜੇ ਉਂਝ ਹੀ ਫਾਲਤੂ ਲਈ ਜਾਓ, ਦੂਜੇ ਭੁੱਖੇ ਮਰੀ ਜਾ, ਰੋਟੀ, ਸੋ ਇਸ ਕਰਕੇ ਮਕਾਨ, ਜੋ ਵੀ ਕਰ ਲਓ ਤੁਸੀਂ। ਸੋ ਖਪਤਵਾਦ ਤੇ ਜਿਹੜਾ ਮਾਡਲ ਖੜਾ ਹੈ, ਉਹ ਕੁਦਰਤ ਦੇ ਵਿਰੋਧੀ ਹੈ, ਤੇ ਕੁਦਰਤ ਦੇ ਵਿਰੋਧੀ ਹੋਣ ਕਰਕੇ ਉਹ ਬਖੇੜਾ ਵੀ ਪੈਦਾ ਕਰਦਾ ਹੈ, ਉਹ ਵਖਰੇਵਾਂ ਵੀ ਪੈਦਾ ਕਰਦਾ ਹੈ, ਤੇ ਉਹ ਅਸਾਵਾਂ ਵੀ ਕਰਦਾ ਹੈ। ਕਿਸੇ ਕੋਲ ਬਹੁਤ ਜ਼ਿਆਦਾ ਹੁੰਦਾ ਹੈ ਤੇ ਕਿਸੇ ਕੋਲ ਕੁਝ ਵੀ ਨਹੀਂ ਹੁੰਦਾ।
ਅੱਛਾ, ਇੱਕ ਆਖਰੀ ਸਵਾਲ ਹੈ ਕਿ ਇਸ ਜੋ ਹੋਇਆ ਸੀ ਕਾਂਡ ਇਹ ਵਾਲਾ ਜੀ, ਬਿਲਕਿਸ ਬਾਨੋ ਜਿੱਥੋਂ ਪੀੜਤ ਸਨ, ਕਿ ਇਸ ਦੇ ਵਿੱਚ ਵੀ ਕੋਈ ਲੀਡਰ ਲੱਗਦਾ ਵੀ ਜੇਲ੍ਹ ਜਾ ਸਕਦਾ ਹੈ?
ਨਹੀਂ, ਲੀਡਰਾਂ ਨੂੰ ਤਾਂ ਕਿੱਥੇ ਜੇਲ੍ਹ ਜਾਣਾ। ਲੀਡਰਾਂ ਤਾਂ ਉਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਉਦੋਂ ਕਹਿਤਾ ਸੀ, ਉਸੇ ਵਕਤ ਦੀ ਗੱਲ ਹੈ ਇਹ, ਉਦੋਂ ਵਾਜਪਾਈ ਸਾਹਿਬ ਨੇ ਕਿਹਾ ਸੀ ਵੀ ਰਾਜ ਧਰਮ ਨਿਭਾਉਣਾ ਜ਼ਿਆਦਾ ਜ਼ਰੂਰੀ ਹੈ, ਪਰ ਅਸੀਂ ਧਰਮ ਨਾਲੋਂ ਧੜੇ ਨੂੰ ਪਿਆਰਾ ਰੱਖਦੇ ਹਾਂ। ਇਹ ਸਾਡੀ ਸਮੱਸਿਆ ਆ ਗਈ ਸਾਡੇ ਸਿਆਸਤਦਾਨ ਦੀ।
ਕਿਵੇਂ ਹੁਣ ਲੱਗਦਾ ਬਿਲਕਿਸ ਬਾਨੋ ਜੋ ਲੜਾਈ ਲੜਦੇ ਨੇ, ਸਲਾਮ ਕਰਨਾ ਚਾਹੀਦਾ ਉਸ ਲੇਡੀ ਨੂੰ?
ਬਿਲਕੁਲ ਸਲਾਮ ਕਰਨਾ। ਮੈਂ ਤਾਂ ਕਹਿੰਦਾ ਜੇ ਇਹ ਤਾਂ ਫੈਸਲਾ ਜੇ ਨਾ ਵੀ, ਤੁਹਾਨੂੰ ਪਤਾ ਇੱਕ ਗੱਲ ਯਾਦ ਹੋਊ ਤੁਹਾਨੂੰ।